ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi. ਜੇਕਰ ਤੁਸੀਂ ਵੀ ਸੋਚ ਰਹੇ ਹੋ ਕਿ ਆਖਿਰਕਾਰ ਵਾਲਾਂ ਨੂੰ ਕਿਸ ਤਰੀਕੇ ਦੇ ਨਾਲ ਕਾਲੇ ਘਣੇ ਰੱਖਿਆ ਜਾਵੇ, ਤੇ ਤੁਹਾਡੇ ਵੀ ਮਨ 'ਚ ਸਵਾਲ ਉੱਠ ਰਿਹਾ ਹੈ ਕਿ ਆਖਿਰਕਾਰ ਵਾਲਾਂ ਨੂੰ ਤੇਲ ਕਦੋਂ ਲਾਇਆ ਜਾਵੇ, ਕੀ ਹੈ ਵਾਲਾਂ ਨੂੰ ਤੇਲ ਲਗਾਉਣ ਦਾ ਠੀਕ ਸਮਾਂ, ਕੀ ਤੇਲ ਸ਼ੈਂਪੂ ਤੋਂ ਪਹਿਲਾਂ ਲਾਇਆ ਜਾਵੇ ਜਾਂ ਸ਼ੈਂਪੂ ਤੋਂ ਬਾਅਦ, ਜਿਸ ਦੇ ਕਰਕੇ ਤੁਹਾਡੇ ਵਾਲਾਂ ਦੀ ਸਿਹਤ ਚੰਗੀ ਰਵੇ। ਤਾਂ ਇਹ ਖਬਰ ਸੁਣ ਲਓ, ਇਹ ਜਾਣਕਾਰੀ ਸੁਣ ਲਓ ਤੇ ਆਪਣੇ ਰਿਸ਼ਤੇਦਾਰਾਂ, ਭੈਣਾਂ, ਭਰਾਵਾਂ ਦੇ ਨਾਲ ਵੀ ਸਾਂਝੀ ਕਰ ਦਿਓ, ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਵਾਲ ਮਜ਼ਬੂਤ ਹੋਣ, ਚਮਕਦਾਰ ਹੋਣ ਤੇ ਘਣੇ ਹੋਣ। ਇਸ ਲਈ ਅਸੀਂ ਨਾ ਜਾਣੇ ਕਿੰਨੇ ਕੁ ਉਤਪਾਦਾਂ ਦਾ ਇਸਤੇਮਾਲ ਕਰਦੇ ਹਾਂ, ਪਰ ਇੱਕ ਚੀਜ਼ ਜੋ ਸਦੀਆਂ ਤੋਂ ਸਾਡੇ ਵਾਲਾਂ ਦੀ ਸਿਹਤ ਦਾ ਰਾਜ਼ ਬਣੀ ਹੋਈ ਹੈ, ਉਹ ਹੈ ਤੇਲ। ਹਾਂ, ਦਾਦੀ ਨਾਨੀ ਦੇ ਨੁਸਖਿਆਂ ਤੋਂ ਲੈ ਕੇ ਅੱਜ ਦੇ ਮਹਿੰਗੇ ਸਲੂਨ ਟ੍ਰੀਟਮੈਂਟ ਤੱਕ ਵਾਲਾਂ 'ਚ ਤੇਲ ਲਗਾਉਣ ਦਾ ਮਹੱਤਵ ਸਦਾ ਹੀ ਰਿਹਾ ਹੈ। ਪਰ ਇੱਕ ਸਵਾਲ ਜੋ ਅਕਸਰ ਸਾਨੂੰ ਉਲਝਣ 'ਚ ਪਾ ਦਿੰਦਾ ਹੈ, ਉਹ ਇਹ ਹੈ ਕਿ ਆਖਿਰ ਵਾਲਾਂ 'ਚ ਤੇਲ ਲਗਾਉਣਾ ਦਾ ਸਹੀ ਸਮਾਂ ਕੀ ਹੈ, ਸ਼ੈਂਪੂ ਕਰਨ ਤੋਂ ਪਹਿਲਾਂ ਜਾਂ ਸ਼ੈਂਪੂ ਕਰਨ ਤੋਂ ਬਾਅਦ? ਤੇ ਇਸ ਤੋਂ ਇਲਾਵਾ ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੀ ਤੇਲ ਲਗਾਉਣ ਦੀ ਆਦਤ ਸਹੀ ਹੈ ਜਾਂ ਗਲਤ? ਆਓ, ਇਸ ਲੇਖ 'ਚ ਅਸੀਂ ਤੁਹਾਨੂੰ ਇਸ ਸਾਰੀ ਜਾਣਕਾਰੀ ਜਿਹੜੀ ਹੈ ਉਹ ਦਿੰਨੇ ਹਾਂ ਕਿ ਵਾਲਾਂ 'ਚ ਤੇਲ ਲਗਾਉਣ ਦੇ ਕੁਝ ਸ਼ਾਨਦਾਰ ਫਾਇਦੇ ਵੀ ਦੱਸਦੇ ਹਾਂ। ਵਾਲਾਂ 'ਚ ਤੇਲ ਲਗਾਉਣ ਦਾ ਸਭ ਤੋਂ ਸਹੀ ਸਮਾਂ। ਜ਼ਿਆਦਾਤਰ ਮਾਹਿਰ ਤੇ ਹੇਅਰ ਕੇਅਰ ਪ੍ਰੈਕਟੀਸ਼ਨਰ ਇਸ ਗੱਲ ਤੇ ਸਹਿਮਤ ਹਨ ਕਿ ਵਾਲਾਂ 'ਚ ਤੇਲ ਲਗਾਉਣ ਦਾ ਸਭ ਤੋਂ ਵਧੀਆ ਸਮਾਂ ਸ਼ੈਂਪੂ ਕਰਨ ਤੋਂ ਕੁਝ ਘੰਟੇ ਪਹਿਲਾਂ ਜਾਂ ਇੱਕ ਰਾਤ ਪਹਿਲਾਂ ਹੁੰਦਾ ਹੈ। ਇਸ ਦੇ ਕਈ ਕਾਰਨ ਹਨ। Deep conditioning.